Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਖਾਲਸਾ ਜੀ, ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦੀਆਂ ਬਹੁਤ ਵਡਿਆਈਆਂ ਸੁਣਦੇ ਹਾਂ ਅਤੇ ਕਈ ਇਹੋ ਜਿਹੀਆਂ ਕਰਾਮਾਤਾਂ ਹਨ ਜੋ ਕਿ ਸਾਡੇ ਨਾਲ ਖੁਦ ਵਾਪਰਦੀਆਂ ਹਨ। ਦੇਖੋ, ਅੱਜ ਕੱਲ੍ਹ ਕਿਸੇ ਵੀ ਚੀਜ਼ ਦਾ ਕੋਈ ਟਾਈਮ ਨਹੀਂ ਹੈ। ਦੇਖੋ, ਇਹ ਸਭ ਕੁਛ ਪਰਮਾਤਮਾ ਦੇ ਹੱਥ ਹੈ ਕਿ ਕਿਸ ਚੀਜ਼ ਨੇ ਕਦੋਂ ਪੈਦਾ ਹੋਣਾ ਹੈ, ਕਿਸ ਚੀਜ਼ ਨੇ ਕਦੋਂ ਖਤਮ ਹੋ ਜਾਣਾ ਹੈ। ਇਨਸਾਨ ਇਨਸਾਨ ਕੀ ਹੈ? ਇਨਸਾਨ ਇੱਕ ਮਿੱਟੀ ਦੀ ਢੇਰੀ ਹੈ ਜੋ ਰਾਤ ਨੂੰ ਸੁੱਤਾ ਹੈ ਅਤੇ ਸਵੇਰ ਦਾ ਕੁਝ ਪਤਾ ਨਹੀਂ ਕਿ ਰਾਤ ਕਦੋਂ ਉਸਦੀ ਸਾਹ ਰੁਕ ਜਾਣੇ ਨੇ, ਕਦੋਂ ਉਸਦੀ ਜਾਨ ਨਿਕਲ ਜਾਣੀ ਹੈ, ਕਦੋਂ ਉਸ ਨਾਲ ਕੀ ਹੋ ਜਾਣਾ ਹੈ। ਕੀ ਸਾਨੂੰ ਪਤਾ ਹੈ ਕਿ ਸਾਡੇ ਨਾਲ ਕੀ ਕਦੋਂ ਕੀ ਹੋ ਜਾਣਾ ਹੈ? ਨਹੀਂ। ਇਸ ਕਰਕੇ ਖਾਲਸਾ ਜੀ, ਸਾਡੀ ਨੂੰ ਸਾਨੂੰ ਨਾ ਹਰ ਸਮੇਂ ਪਰਮਾਤਮਾ ਦੀ ਬਾਣੀ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ, ਤਾਂ ਕਿ ਅਸੀਂ ਪਰਮਾਤਮਾ ਦੀ ਬਾਣੀ ਪੜ੍ਹਦੇ ਰਹੀਏ, ਤਾਂ ਕਿ ਜਦੋਂ ਸਾਡੀ ਜਾਨ ਨਿਕਲੇ ਜਾਂ ਅਸੀਂ ਇਸ ਦੁਨੀਆ ਤੋਂ ਜਾਈਏ ਨਾ, ਤਾਂ ਪਰਮਾਤਮਾ ਦੇ ਨਾਮ ਦੇ ਬਾਝੋਂ ਨਾ ਜਾਈਏ। ਅਸੀਂ ਪਰਮਾਤਮਾ ਦਾ ਸਿਮਰਨ ਕਰਦੇ ਹੋਏ, ਪਰਮਾਤਮਾ ਦਾ ਨਾਮ ਲੈਂਦੇ ਹੋਏ, Waheguru ਦਾ ਜਾਪ ਕਰਦੇ ਹੋਏ, ਤਾਂ ਸਾਡਾ ਜ਼ਿੰਦਗੀ ਸੌਖੀ ਹੈ। ਨਹੀਂ ਤਾਂ ਇਹ ਜ਼ਿੰਦਗੀ ਜ਼ਿੰਦਗੀ ਨਹੀਂ ਹੈ। ਇਹ ਜ਼ਿੰਦਗੀ ਨਹੀਂ, ਇਹ ਸਿਰਫ ਅਸੀਂ ਇੱਕ ਜੂਨ ਕੱਟ ਰਹੇ ਹਾਂ। ਜ਼ਿੰਦਗੀ ਤਾਂ ਉਹ ਹੈ ਜਿਸ ਵਿੱਚ ਸਿਮਰਨ ਦਾ ਉਚਾਰਨ ਹੈ। ਜ਼ਿੰਦਗੀ ਉਹ ਹੈ ਜਿਹਦੇ ਵਿੱਚ ਸਿਮਰਨ, ਪਾਠ ਸਭ ਕੁਛ ਸਮੇਂ ਦੇ ਨਾਲ ਨਾਲ ਚੱਲ ਰਿਹਾ ਹੈ। ਸਾਨੂੰ ਪਤਾ ਹੈ ਕਿ ਸਵੇਰ ਦੇ ਟਾਈਮ ਅਸੀਂ ਉੱਠਣਾ ਹੈ, ਅਸੀਂ ਨਹਾਉਣਾ ਹੈ, ਅਸੀਂ ਰੋਟੀ ਖਾਣੀ ਹੈ। ਇਸੇ ਤਰ੍ਹਾਂ ਪਾਠ ਨੂੰ ਵੀ ਇੱਕ ਖੁਰਾਕ ਬਣਾ ਕੇ ਚੱਲੋ। ਖਾਲਸਾ ਜੀ, ਜੇ ਜ਼ਿੰਦਗੀ ਵਿੱਚ ਕੁਝ ਬਣਨਾ ਹੈ, ਕੁਝ ਪਾਉਣਾ ਹੈ ਨਾ, ਤਾਂ ਸਾਨੂੰ ਜ਼ਿੰਦਗੀ ਇਸ ਨਜ਼ਰੀਏ ਨਾਲ ਜੀਣੀ ਪਏਗੀ ਕਿ ਅਸੀਂ ਕੁਛ ਕਰ ਸਕੀਏ, ਅਸੀਂ ਗੁਰਬਾਣੀ ਦੇ ਨਾਲ ਜੁੜ ਸਕੀਏ, ਅਸੀਂ ਗੁਰਬਾਣੀ ਨੂੰ ਸੁਣ ਸਕੀਏ, ਗੁਰਬਾਣੀ ਸਮਝ ਸਕੀਏ। ਜੋ ਵੀ ਖਾਲਸਾ ਜੀ ਗੱਲ ਹੈ ਨਾ, ਜੇ ਤੁਸੀਂ ਕਦੇ ਜਪੁਜੀ ਸਾਹਿਬ ਜੀ ਦੀ ਵਿਆਖਿਆ ਸੁਣੀ ਹੋਏਗੀ ਤਾਂ ਤੁਹਾਨੂੰ ਗੁਰਬਾਣੀ ਬਾਰੇ ਬਹੁਤ ਗਿਆਨ ਹੋਵੇਗਾ। ਦੇਖੋ, ਜੋ ਸ਼ਬਦ ਮੂਲ ਮੰਤਰ ਹੈ ਨਾ, ਉਸ ਦੀ ਤਾਕਤ ਹੈ ਨਾ ਜੋ, ਉਹ ਕਿਸੇ ਹੋਰ ਪਾਠ 'ਚ ਨਹੀਂ ਹੁੰਦੀ। ਜਿੱਦਾਂ ਮੂਲ ਮੰਤਰ ਜੇ ਤੁਸੀਂ ਸ਼ਰਧਾ ਨਾਲ ਸਵੇਰੇ ਉੱਠ ਕੇ ਦੇਖੋ, ਸਾਝਰੇ ਤਿੰਨ ਵਜੇ ਜਾਂ ਤਾਂ ਫਿਰ ਸਾਧੂ ਉੱਠਦੇ ਨੇ ਕਿਉਂਕਿ ਉਹਨਾਂ ਨੇ ਬੰਦਗੀ ਕਰਨੀ ਹੈ, ਰੱਬ ਦਾ ਨਾਮ ਚੋਰੀ ਕਰਨਾ ਹੁੰਦਾ ਹੈ, ਅਤੇ ਜਾਂ ਫਿਰ ਚੋਰ ਉੱਠਦਾ ਹੈ ਜਿਹਨੇ ਚੋਰੀ ਕਰਕੇ ਮਾਇਆ ਦਾ ਧਨ ਇਕੱਠਾ ਕਰਨਾ ਹੁੰਦਾ ਹੈ, ਕਿਉਂਕਿ ਬਾਕੀ ਬੰਦੇ ਤਾਂ ਸੁੱਤੇ ਹੀ ਰਹਿੰਦੇ ਹਨ। ਅੱਜ ਅਸੀਂ ਤੁਹਾਡੇ ਨਾਲ ਇੱਕ ਹੱਡ ਬੀਤੀ ਸਾਂਝੀ ਕਰਾਂਗੀ ਜੋ ਕਿ ਇੱਕ ਗੁਰਸਿੱਖ ਪਰਿਵਾਰ ਦੀ ਹੈ।
ਉਹ ਪਰਿਵਾਰ ਜੋ ਕਿ ਬਹੁਤ ਹੀ ਗੁਰਬਾਣੀ ਪੜ੍ਹਦੇ ਸਨ, ਉਹ ਗੁਰਸਿੱਖ ਸਨ, ਕਥਾ ਕਰਦੇ ਨੇ, ਕਥਾ ਵਾਚਨੀ ਨੇ। ਕਹਿੰਦੇ ਪਰ ਮਾੜਾ ਟਾਈਮ ਨਾ ਕਦੇ ਵੀ ਆ ਸਕਦਾ ਹੈ, ਕੋਈ ਕੀਤਾ ਹੋਇਆ ਕਰਮਾਂ ਦਾ ਲੇਖਾ ਜੋਖਾ ਭੁਗਤਣਾ ਹੀ ਪੈਂਦਾ ਹੈ। ਇਹ ਨਹੀਂ ਕਿ ਜੇ ਉਹ ਰੱਬ ਦਾ ਨਾਂ ਲੈਂਦਾ ਹੈ ਤਾਂ ਉਹਦੇ 'ਤੇ ਕੋਈ ਦੁੱਖ ਨਹੀਂ ਆਉਣਾ, ਇੱਦਾਂ ਨਹੀਂ ਹੁੰਦਾ ਖਾਲਸਾ ਜੀ। ਜੇ ਕੋਈ ਰੱਬ ਦਾ ਨਾਮ ਲੈਂਦਾ ਹੈ ਨਾ, ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹਦੇ 'ਤੇ ਕਦੀ ਕੋਈ ਦੁੱਖ ਆਉਣਾ ਹੀ ਨਹੀਂ। ਜੋ ਉਸਦੇ ਕਰਮਾਂ ਵਿੱਚ ਕੀਤਾ ਹੋਇਆ ਲੇਖਾ ਜੋਖਾ ਹੈ ਨਾ, ਉਹ ਤਾਂ ਉਸਨੂੰ ਭੁਗਤਣਾ ਹੀ ਪਏਗਾ। ਜੋ ਉਹਦੇ ਕਰਮਾਂ ਦਾ ਫਲ ਹੈ, ਇਹ ਵੀ ਉਸਨੂੰ ਮਿਲ ਕੇ ਹੀ ਰਹੇਗਾ। ਉਹ ਪਾਠੀ ਸਿੰਘ ਨੇ ਦੱਸਿਆ ਕਿ ਅਸੀਂ ਤਿੰਨ ਭਰਾ ਅਤੇ ਕਹਿੰਦੇ ਕਿ ਸਾਡੇ ਘਰ ਦਾ ਮਤਲਬ ਅਸੀਂ ਘਰ ਦੇ ਪੱਖੋਂ ਬਹੁਤ ਗਰੀਬ ਜਿਹੇ ਸੀਗੇ, ਮਤਲਬ ਠੀਕ ਠਾਕ ਜੇ ਵੀ ਆਇਆ ਲਿਆਂਦੀ ਅਤੇ ਖਾਧੀ, ਵੀ ਜਿੱਦਾਂ ਮਤਲਬ ਥੋੜ੍ਹਾ ਬਹੁਤਾ ਕਮਾ ਲੈਣਾ ਤਾਂ ਥੋੜ੍ਹਾ ਬਹੁਤਾ ਬਚ ਜਾਣਾ ਅਤੇ ਉਹਦੇ ਨਾਲ ਹੀ ਗੁਜ਼ਾਰਾ ਕਰਨਾ। ਕਹਿੰਦੇ ਕਿ ਅਸੀਂ ਦੇਖੋ ਸਵੇਰੇ ਤੜਕੇ ਕਹਿੰਦੇ ਉੱਠਣਾ ਅਤੇ ਪਾਠ ਕਰਨ ਗੁਰਦੁਆਰਾ ਸਾਹਿਬ ਜਾਣਾ, ਪਾਠੀ ਸੀ ਗੁਰਦੁਆਰੇ ਦੀ। ਕਹਿੰਦੇ ਸਾਝਰੇ ਉੱਠਣਾ, ਕਿਉਂਕਿ ਦੇਖੋ ਜਿਹੜੇ ਅਮੀਰ ਲੋਕ ਹੁੰਦੇ ਨੇ ਨਾ, ਉਹਨਾਂ ਕੋਲ ਬਹੁਤ ਪੈਸਾ ਹੁੰਦਾ ਹੈ, ਉਹਨਾਂ ਨੂੰ ਕੋਈ ਲੋੜ ਨਹੀਂ ਹੁੰਦੀ ਕਿ ਹਾਂ ਅਸੀਂ ਸਵੇਰੇ ਤੜਕੇ ਉੱਠਣਾ ਹੈ। ਉਹਨਾਂ ਦੀ ਤਾਂ ਰਾਤ ਹੀ ਬਾਰਾਂ ਇੱਕ ਵਜੇ ਹੁੰਦੀ ਹੈ, ਕਿਉਂਕਿ ਆਪਣੀ ਬਿਜ਼ਨਸ ਦਾ ਕੰਮ ਕਰਕੇ ਸਾਂਭ ਕੇ ਆਪਣੇ ਸਾਰੇ ਕੰਮਾਂ ਨੂੰ ਨਿਪਟਾ ਕੇ ਰਾਤ ਨੂੰ ਫਿਰ ਉਹਨਾਂ ਨੇ ਸਵੇਰ ਉਹਨਾਂ ਦੀ ਤਾਂ ਹੀ ਉਹ ਲੇਟ ਉੱਠਦੇ ਨੇ, ਕਿਉਂਕਿ ਉਹਨਾਂ ਨੇ ਪੂਰੀ ਰਾਤ ਬਾਰਾਂ ਇੱਕ ਵਜੇ ਤੱਕ, ਕਈ ਵੇਲੇ ਤਾਂ ਦੋ ਹੀ ਵੱਜ ਜਾਂਦੇ ਹੋਣੇ ਆ, ਉਹਨਾਂ ਨੇ ਦੋ ਵਜੇ ਤਾਂ ਸੌਣਾ ਅਤੇ ਫਿਰ ਸਾਝਰੇ ਕਿੱਦਾਂ ਉੱਠ ਜਾਣਗੇ। ਅਤੇ ਜਿਹੜਾ ਗਰੀਬ ਹੈ ਉਹਨੇ ਨੌ ਵਜੇ ਆ ਕੇ ਆਪਣਾ ਕੰਮ ਬ ਬੰਦ ਕਰਕੇ ਸੌ ਜਾਣਾ ਅਤੇ ਸਵੇਰੇ ਤਾਂ ਉਹਨੂੰ ਉੱਠਣਾ ਹੀ ਪੈਣਾ ਹੈ। ਕੋਈ ਸਬਜ਼ੀ ਵਾਲਾ ਹੈ, ਕੋਈ ਕਿਸੇ ਵਾਲਾ ਹੈ, ਕੋਈ ਦਿਹਾੜੀ 'ਤੇ ਜਾਣ ਵਾਲਾ ਹੈ, ਉਹਨੇ ਆਪਣੇ ਤਰੀਕੇ ਨਾਲ ਜੀਣਾ ਹੈ ਆਪਣੀ ਜ਼ਿੰਦਗੀ। ਕਹਿੰਦੇ ਕਿ ਅਸੀਂ ਹਰਿਮੰਦਰ ਸਾਹਿਬ ਕਥਾ ਕਰਨ ਲਈ ਗਏ, ਕੀਰਤਨ ਕਰਨ ਲਈ ਗਏ ਅਤੇ ਅਸੀਂ ਤਿੰਨ ਚਾਰ ਜਣੇ ਸੀ। ਕਹਿੰਦੇ ਕਿ ਅਸੀਂ ਕੀਰਤਨ ਕੀਤਾ, ਕਹਿੰਦੇ Waheguru ਅੱਗੇ ਅਰਦਾਸ ਕੀਤੀ ਕਿ Waheguru ਅਸੀਂ ਕੀਰਤਨ ਕਰਦੇ ਹਾਂ, ਪਾਠ ਕਰਦੇ ਹਾਂ, ਸਭ ਕੁਛ ਕਰਦੇ ਹਾਂ, Waheguru ਜੀ ਕਦੀ ਸਾਡੀ ਵੀ ਕਿਸਮਤ ਚਮਕਾ ਦਿਓ ਸੱਚੇ ਪਾਤਸ਼ਾਹ। ਕਹਿੰਦੇ ਹਨ ਕਿ ਜਦੋਂ ਆਸਾ ਦੀ ਵਾਰ ਦਾ ਪਾਠ ਹੁੰਦਾ ਹੈ ਨਾ, ਸਵੇਰੇ ਆਸਾ ਦੀ ਵਾਰ ਪੜ੍ਹ ਕੇ ਨਾ ਜੇ ਤੁਸੀਂ ਹੱਥ ਜੋੜ ਕੇ ਪਾਠ ਕਰਨ ਤੋਂ ਬਾਅਦ ਹੱਥ ਜੋੜ ਕੇ ਰੱਬ ਅੱਗੇ ਅਰਦਾਸ ਕਰੋਗੇ ਨਾ ਕਿ ਹੇ Waheguru ਮੇਰੀ ਇੱਛਾ ਪੂਰੀ ਕਰ ਦਿਓ, ਵੀ ਮੇਰੀ ਕੋਈ ਗੱਲ ਜਾਂ ਮੇਰੀ ਕੋਈ ਇੱਛਾ ਪੂਰੀ ਕਰ ਦਿਓ, ਅਤੇ Waheguru ਬਿਨਾਂ ਝਿਜਕਦੇ ਸਭ ਕੁਛ ਸੁਣ ਲੈਣਗੇ। Waheguru ਤੁਹਾਡੀ ਹਰ ਇੱਕ ਆਸ ਮੁਰਾਦ ਪੂਰੀ ਕਰਨਗੇ, ਕਿਉਂਕਿ ਆਸਾ ਦੀ ਵਾਰ ਦੇ ਤੁਸੀਂ ਪਾਠ ਕੀਤਾ ਹੈ ਨਾ, ਤੁਸੀਂ ਸੁਣਿਆ ਹੈ ਪਾਠ ਜਾਂ ਕੀਤਾ ਹੈ, ਸ਼ਰਵਣ ਕੀਤਾ ਹੈ, ਉੱਠ ਕੇ ਬੈਠੇ ਹੋ, ਪ੍ਰਭੂ ਦੀ ਭਗਤੀ ਦਾ ਧਿਆਨ ਕੀਤਾ ਹੈ, ਅਤੇ ਇਹਦੇ ਵਿੱਚ ਪਰਮਾਤਮਾ ਤੁਹਾਡੀ ਜ਼ਰੂਰ ਸਹਾਇਤਾ ਕਰਨਗੇ।
ਪਰਮਾਤਮਾ ਉਸੇ ਹੀ ਬੰਦੇ ਦੀ ਸਹਾਇਤਾ ਕਰਦਾ ਹੈ ਜੋ ਬੰਦਾ ਖੁਦ ਕੁਛ ਕਰਨ ਦੇ ਵਿੱਚ ਨਿਪੁੰਨ ਹੋਵੇ, ਖੁਦ ਉਹ ਕੁਛ ਕਰੇ ਤਾਂ ਹੀ, ਨਹੀਂ ਤਾਂ ਫਿਰ ਪਰਮਾਤਮਾ ਵੀ ਐਵੇਂ ਹੀ ਉਸਨੂੰ ਉਸਦੇ ਹਾਲ 'ਤੇ ਛੱਡ ਦਿੰਦਾ ਹੈ। ਦੇਖੋ ਜੀ, ਘਰੇ ਆਟਾ ਹੈ, ਰੋਟੀ ਖੁਦ ਹੀ ਪਕਾਉਣੀ ਪਏਗੀ। ਜੇ ਰੋਟੀ ਪੱਕੀ ਹੈ ਤਾਂ ਤੋੜ ਕੇ ਬੁਰਕੀ ਮੂੰਹ 'ਚ ਖੁਦ ਹੀ ਪਾਉਣੀ ਪਏਗੀ, ਕੋਈ ਦੂਸਰਾ ਨਹੀਂ ਪਾ ਸਕਦਾ। ਇਸ ਕਰਕੇ ਜੋ ਪਰਮਾਤਮਾ ਨੇ ਸਾਨੂੰ ਕੰਮ ਕਰਨ ਲਈ ਅੰਗ ਪੈਰ ਦਿੱਤੇ ਹਨ, ਇਹ ਅਸੀਂ ਖੁਦ ਹੀ ਕਰਨੇ ਹਨ। ਇਹਨਾਂ ਦੀ ਜੋ ਜ਼ਰੂਰਤ ਹੈ, ਜਿੱਦਾਂ ਇਹਨਾਂ ਨੂੰ ਇਸਤੇਮਾਲ ਕਰਨਾ ਹੈ, ਇਹ ਅਸੀਂ ਖੁਦ ਕਰਨਾ ਹੈ। ਅਸੀਂ ਇਹ ਪਰਮਾਤਮਾ 'ਤੇ ਨਹੀਂ ਛੱਡ ਸਕਦੇ ਕਿ ਪਰਮਾਤਮਾ ਰੋਟੀ ਬਣ ਗਈ ਹੈ, ਹੁਣ ਤੁਸੀਂ ਆ ਕੇ ਸਾਡੇ ਮੂੰਹ 'ਚ ਪਾ ਦਿਓ। ਨਹੀਂ, ਇਹ ਸਾਨੂੰ ਖੁਦ ਹੀ ਕਰਨਾ ਪਏਗਾ। ਇਸ ਕਰਕੇ ਆਪਣੇ ਕਰਮਾਂ ਦਾ ਫਲ, ਕਰਮ ਸੁਧਾਰਨ ਲਈ ਜੇ ਪਰਮਾਤਮਾ ਨੇ ਗੁਰਬਾਣੀ ਬਣਾਈ ਹੈ ਨਾ, ਤਾਂ ਖਾਲਸਾ ਜੀ ਕੋਈ ਗੱਲ ਨਹੀਂ, ਤੁਸੀਂ ਪਾਠ ਨਹੀਂ ਕਰ ਸਕਦੇ, Waheguru ਦਾ ਸਿਮਰਨ ਕਰੋ। ਉੱਦਾਂ ਤੁਸੀਂ ਇੱਕ ਇੱਕ ਘੰਟਾ ਰਿਸ਼ਤੇਦਾਰਾਂ ਦੇ ਨਾਲ ਚੁਗਲੀਆਂ, ਨਿੰਦਿਆ ਕਰਨ 'ਚ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਅਸੀਂ ਕਿੰਨੇ ਘੰਟੇ ਹੋ ਗਏ ਗੱਲਾਂ ਮਾਰਦਿਆਂ ਨੂੰ। ਨਿੰਦਿਆ ਚੁਗਲੀ ਤੋਂ ਪਰਹੇਜ਼ ਕਰੋ ਜਿੰਨਾ ਹੋ ਸਕਦਾ ਹੈ। ਪਰ ਨਹੀਂ, ਤੁਸੀਂ ਫੋਨ 'ਤੇ ਬਹਿ ਜਾਂਦੇ ਹੋ ਦੋ ਦੋ ਤਿੰਨ ਤਿੰਨ ਘੰਟੇ, ਉਦੋਂ ਬੀਬੀਆਂ ਦਾ ਨਾ ਸਿਰ ਦੁਖਦਾ ਨਾ ਗੋਡੇ। ਪਰ ਜਦੋਂ ਘਰ ਦੇ ਕੋਈ ਕੰਮ ਕੁੰਮ ਕਰਨੇ ਹੁੰਦੇ ਹਨ, ਬੀਬੀਆਂ ਪਹਿਲਾਂ ਮੱਥੇ 'ਤੇ ਹੱਥ ਰੱਖ ਲੈਂਦੀਆਂ ਹਨ, ਸਿਰ 'ਤੇ ਚੁੰਨੀ ਬੰਨ੍ਹ ਲੈਂਦੀਆਂ ਨੇ, ਜੀ ਅਸੀਂ ਤਾਂ ਬਿਮਾਰ ਹਾਂ, ਸਾਡਾ ਸਿਰ ਦੁਖਦਾ ਹੈ। ਅਤੇ ਫਿਰ ਪਰਮਾਤਮਾ ਵੀ ਓਨਾ ਕੁ ਸਾਥ ਦੇਵੇਗਾ ਨਾ ਖਾਲਸਾ ਜੀ। ਜੇ ਗੁਰਬਾਣੀ ਪੜ੍ਹਨ ਲੱਗਿਆਂ ਸਿਰ ਦੁਖਣ ਲੱਗ ਜੇ, ਗੁਰਬਾਣੀ ਸੁਣਨ ਲੱਗਿਆਂ ਆਲਸ ਆ ਜੇ, ਫਿਰ ਉਹ ਬੰਦਾ ਕੀ ਕਰੇ? ਇਸ ਕਰਕੇ ਕਹਿੰਦੇ ਕਿ ਉੱਥੇ ਨਾ ਉਹ ਭਾਈ ਜੀ ਕਹਿੰਦੇ ਕਿ ਜਦੋਂ ਅਸੀਂ ਹਰਿਮੰਦਰ ਸਾਹਿਬ ਕੀਰਤਨ ਕਰਕੇ ਉੱਠੇ ਨਾ, ਕਹਿੰਦੇ ਅਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ Waheguru ਸਾਡਾ ਵੀ ਕੋਈ ਵੀਜ਼ਾ ਲਗਵਾ ਦਿਓ। ਮਨ 'ਚ ਕਹਿੰਦੇ ਆਸ਼ਾ ਸੀ ਕਿ ਅਸੀਂ ਵੀ ਬਾਹਰ ਕਿਤੇ ਪਹੁੰਚ ਜਾਈਏ, ਬਾਹਰਲੇ ਦੇਸ਼ ਕਿਤੇ ਸਾਡਾ ਵੀ ਇੱਕ ਅੱਧਾ ਟੂਰ ਲੱਗ ਜੇ, ਸਾਡੀ ਵੀ ਜੂਨੀ ਸੁਧਰ ਜੇ, ਸਾਡਾ ਵੀ ਘਰ ਬਾਰ ਬਣ ਜੇ। ਕਹਿੰਦੇ ਇਹੋ ਜਿਹੀ ਆਸ਼ਾ ਕਰਦੇ ਨਾ ਮਨ 'ਚ। ਭਾਈ ਸਾਹਿਬ ਜੀ ਨੇ ਦੱਸਿਆ ਕਿ ਮੈਂ ਬਾਹਰ ਆ ਗਿਆ। ਉੱਥੇ ਕਹਿੰਦੇ ਕਿ ਹੋਰ ਦੋ ਤਿੰਨ ਜਥੇ ਆਏ ਹੋਏ ਸੀ, ਉਹਨਾਂ ਨਾਲ ਕਹਿੰਦੇ ਵੈਸੇ ਹੀ ਗੱਲਬਾਤ ਕੀਤੀ। ਉਹਨਾਂ ਵਿੱਚੋਂ ਇੱਕ ਕਹਿੰਦੇ ਇੱਕ ਸਫੇਦ ਕੱਪੜਿਆਂ ਵਾਲਾ ਆਦਮੀ, ਚੋਲਾ ਪਾਇਆ ਹੋਇਆ ਸੀ ਉਹਨੇ, ਅਤੇ ਉਹ ਆਇਆ ਸਾਡੇ ਕੋਲ ਅਤੇ ਉਹਨਾਂ ਨੇ ਕਿਹਾ ਕਿ ਖਾਲਸਾ ਜੀ ਕਿੱਦਾਂ ਕੰਮ ਚੱਲ ਰਿਹਾ ਹੈ? ਕਹਿੰਦੇ ਮੈਂ ਉਦਾਸ ਜਿਹੇ ਮਨ ਨਾਲ ਕਹਿ ਤਾ ਬਹੁਤ ਵਧੀਆ ਜੀ। ਕਹਿੰਦੇ ਵੇਖੋ ਗੁਰੂ ਘਰ ਅਰਦਾਸ ਕੀਤੀ ਅਤੇ ਗੁਰੂ ਨੇ ਜਲਦੀ ਹੀ ਸੁਣ ਲਈ। ਜੇ ਸਿਰਫ ਇਹੀ ਸਮਝੋ ਕਿ ਮੈਂ ਡਿਊਟੀ ਕਰਨ ਜਾ ਰਿਹਾ ਹਾਂ, ਫਿਰ ਤਾਂ ਉਹ ਡਿਊਟੀ ਹੀ ਹੋ ਗਈ। ਅਤੇ ਜੇ ਤੁਸੀਂ ਸਮਝੋ ਕਿ ਅਸੀਂ ਗੁਰਬਾਣੀ ਸਿਮਰਨ ਕਰਨ ਜਾ ਰਹੇ ਹਾਂ ਮਨ 'ਚ। ਕਈ ਲੋਕ ਐਵੇਂ ਕਹਿ ਦਿੰਦੇ ਨੇ ਜੀ ਅਸੀਂ ਹਰਿਮੰਦਰ ਸਾਹਿਬ ਘੁੰਮਣ ਚੱਲੇ ਹਾਂ, ਮੱਥਾ ਟੇਕਣ ਚੱਲੇ ਹਾਂ। ਮੱਥਾ ਕਾਹਦਾ ਟੇਕਣ ਚੱਲੇ ਹੋ ਤੁਸੀਂ? ਮਨ 'ਚ ਸ਼ਰਧਾ ਨਾਲ ਗਏ ਹੋ, ਮੱਥਾ ਟੇਕੋ ਉੱਥੇ ਪਿਆਰ ਨਾਲ, ਗੁਰਬਾਣੀ ਸੁਣੋ, ਗੁਰਬਾਣੀ ਪੜ੍ਹੋ, ਅਰਦਾਸ ਬੇਨਤੀ ਕਰੋ, ਪ੍ਰਭੂ ਦੀ ਭਗਤੀ ਵਿੱਚ ਲੱਗੋ। ਲੋਕਾਂ ਨੂੰ ਨਾ ਵੇਖੋ ਕਿ ਕਿਹਨੇ ਕੀ ਪਾਇਆ ਹੈ, ਕੋਈ ਕਿਵੇਂ ਦਾ ਬਣ ਕੇ ਆਇਆ ਹੈ, ਕੋਈ ਕਿਵੇਂ ਦਾ। ਇਹੋ ਜਿਹੇ ਦੁਰਵਿਚਾਰ ਬਿਲਕੁਲ ਨਹੀਂ ਮਨ 'ਚ ਰੱਖਣੇ ਚਾਹੀਦੇ ਕਿ ਕਿਸੇ ਨੇ ਮਹਿੰਗੇ ਕੱਪੜੇ ਪਾਏ ਨੇ, ਕੋਈ ਗਰੀਬ ਵੀ ਹੈ ਉਹਨੇ ਮਾੜੇ ਪਾਏ ਹਨ, ਕੋਈ ਬਹੁਤਾ ਹੀ ਅਮੀਰ ਹੈ ਜਿਹਨੇ ਗਹਿਣੇ ਗੱਟੇ ਪਾਏ ਨੇ ਅਤੇ ਮੇਰੇ ਕੋਲ ਕੀ ਹੈ, ਕੁਝ ਵੀ ਨਹੀਂ। ਇਹੋ ਜਿਹੀ ਹੀਣ ਭਾਵਨਾ ਬਿਲਕੁਲ ਨਹੀਂ ਮਨ 'ਚ ਰੱਖ ਕੇ ਜਾਣੀ ਖਾਲਸਾ ਜੀ। ਪਾਠੀ ਸਿੰਘ ਨੇ ਕਿਹਾ ਕਿ ਉਹ ਭਾਈ ਜਦੋਂ ਸਾਡੇ ਕੋਲ ਆਏ ਨਾ, ਕਹਿੰਦੇ ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਸਪੋਂਸਰ ਮਿਲੇ, ਤੁਸੀਂ ਕੋਈ ਬਾਹਰ ਜਾਣਾ ਚਾਹੁੰਦੇ ਹੋ ਵੀ ਵੀਜ਼ੇ ਵਾਸਤੇ, ਉਹਦੇ ਵਾਸਤੇ ਕੀਰਤਨ ਕਰਨ ਵਾਸਤੇ, ਤਾਂ ਮੈਂ ਚਾਹੁੰਦਾ ਹਾਂ ਕਿ ਤੁਸੀਂ ਇੱਕ ਅੱਧਾ ਕੀਰਤਨ ਇਹੋ ਜਿਹਾ ਜੋ ਤੁਸੀਂ ਇੱਥੇ ਕਥ ਕਥਾ ਕੀਤੀ, ਆਸਾ ਦੀ ਵਾਰ ਪੜ੍ਹੀ ਤੁਸੀਂ, ਮੈਂ ਚਾਹੁੰਦਾ ਹਾਂ ਕਿ ਤੁਸੀਂ ਸਾਡੇ ਉੱਥੇ ਅਮਰੀਕਾ ਵਿੱਚ ਆ ਕੇ ਵੀ ਕਰੋ। ਮੇਰਾ ਮਨ ਬਹੁਤ ਤ੍ਰਿਪਤ ਹੋਇਆ। ਕਹਿੰਦੇ ਕਿ ਇੰਨੀ ਗੱਲ ਸੋਚ ਕੇ ਮੈਂ ਬਹੁਤ ਖੁਸ਼ ਹੋਇਆ, ਮੇਰੀ ਅੱਖਾਂ 'ਚ ਹੰਝੂ ਸੀ। ਕਹਿੰਦੇ ਚਲੋ ਉਹਨਾਂ ਨੇ ਸਾਨੂੰ ਐਵੇਂ ਕੀਤਾ। ਅਠਾਈਵੇਂ ਦਿਨ ਕਹਿੰਦੇ ਉਸ ਦਿਨ ਤੋਂ ਬਾਅਦ ਕਹਿੰਦੇ ਮੈਂ ਦਿਨਾਂ ਦੀ ਗਿਣਤੀ ਕਰਨੀ ਸ਼ੁਰੂ ਕਰਤੀ। ਅਸੀਂ ਪਰਮਾਤਮਾ 'ਤੇ ਵਿਸ਼ਵਾਸ ਕਿੱਥੇ ਕਰਦੇ ਹਾਂ, ਅਸੀਂ ਕਹਿੰਦੇ ਹਾਂ ਐਵੇਂ ਹੀ ਬਸ, ਪਰ ਕਹਿੰਦੇ ਨਾ ਰੱਬ 'ਤੇ ਵਿਸ਼ਵਾਸ ਕੀਤਾ। ਕਹਿੰਦੇ ਉਨੱਤੀਵੇਂ ਦਿਨ ਸਾਡੇ ਵੀਜ਼ੇ ਆ ਗਏ ਅਤੇ ਦੋ ਤਿੰਨ ਦਿਨਾਂ ਬਾਅਦ ਅਸੀਂ ਅਮੈਰੀਕਾ ਗਏ। ਕਹਿੰਦੇ ਉੱਥੇ ਜਦੋਂ ਅਸੀਂ ਆਸਾ ਦੀ ਵਾਰ ਦਾ ਪਾਠ ਕੀਤਾ ਨਾ, ਸਾਰੇ ਹੀ ਉੱਥੇ ਜਿਹੜੇ ਗੁਰਸਿੱਖ ਸੀ ਇੰਨੇ ਮਗਨ ਨਿਹਾਲ ਹੋਏ ਨਾ, ਸਾਨੂੰ ਇੰਨੀ ਕੁ ਧਨ ਦੀ ਇੰਨੀ ਕੁ ਧਨ ਦੀ ਵਰਖਾ ਹੋਈ ਨਾ ਇਸ ਤਰ੍ਹਾਂ ਕਿ ਕਹਿੰਦੇ ਜਦੋਂ ਅਸੀਂ ਵਾਪਸ ਆਏ ਨਾ, ਅਸੀਂ ਇੱਕ ਘਰ ਖਰੀਦਿਆ। ਸਾਡੇ ਕੋਲ ਘਰ ਨਹੀਂ ਸੀ, ਅਸੀਂ ਕਿਰਾਏ 'ਤੇ ਰਹਿੰਦੇ ਸੀ। ਕਹਿੰਦੇ ਵੇਖੋ ਕਿਵੇਂ ਦਿਨ ਬਦਲੇ Waheguru ਨੇ। ਸਵਾ ਮਹੀਨੇ ਦੇ ਵਿੱਚ ਕਹਿੰਦੇ ਅਸੀਂ ਕੋਠੀ ਖਰੀਦ ਲਈ। ਕਹਿੰਦੇ ਮੈਂ Waheguru ਦਾ ਕੋਟ ਕੋਟ ਸ਼ੁਕਰਾਨਾ ਕਰਦਾ ਹਾਂ, Waheguru ਮੈਂ ਨਿਮਾਣਾ ਸੀ, ਮੈਨੂੰ ਅਰਦਾਸ ਕਰਨੀ ਨਹੀਂ ਸੀ ਆਉਂਦੀ, ਮੈਂ ਮੰਗਤਾ ਬਣ ਕੇ ਜ਼ਰੂਰ ਆਉਂਦਾ ਸਾਂ, ਪਰ ਮੇਰੇ 'ਚ ਹਾਂ ਮੈਂ ਹੰਕਾਰ ਬਹੁਤ ਸੀ, ਮੇਰੇ 'ਚ ਬਹੁਤ ਹਉਮੈ ਭਰੀ ਸੀ। ਖਾਲਸਾ ਜੀ ਮੈਂ ਨਿਮਾਣਾ ਹੋ ਕੇ ਆਇਆ, ਮੇਰੀ ਇੰਨੀ ਜਲਦੀ ਤੁਸੀਂ ਸੁਣੀ Waheguru ਜੀ। ਤੁਸੀਂ ਨਾ ਸਭ ਕੁਛ ਆਪਣਾ Waheguru 'ਤੇ ਛੱਡ ਦਿਓ। ਜੇ ਕਿਸੇ ਨਾਲ ਲੜਾਈ ਹੁੰਦੀ ਹੈ ਉਹਨੂੰ ਜਵਾਬ ਨਾ ਦਿਓ, ਇਹ ਗੱਲ ਤੁਸੀਂ Waheguru 'ਤੇ ਛੱਡੋ। ਵੇਖਿਓ ਕਿਵੇਂ ਦਿਨਾਂ 'ਚ Waheguru ਰੰਗ ਬਦਲਦੇ ਨੇ ਤੁਹਾਡੇ ਅਤੇ ਉਹਦੇ। ਤੁਸੀਂ ਉਸ ਦਾ ਜਵਾਬ ਗੱਲਾਂ ਨਾਲ ਦਿਓਗੇ, ਤੂੰ ਤੂੰ ਮੈਂ ਮੈਂ ਹੋਏਗੀ, ਲੜਾਈ ਵਧੇਗੀ, ਪਰ ਜਦੋਂ ਉਹ Waheguru ਜਵਾਬ ਦੇਗਾ ਨਾ ਖਾਲਸਾ ਜੀ, ਤਾਂ ਉਹਦੀ ਰੂਹ 'ਤੇ ਹੋਏਗਾ, ਉਹ ਵੀ ਹੈਰਾਨ ਹੋ ਜਾਵੇਗਾ ਵੀ ਕਿਸ ਗੁਰੂ ਦੀ ਭਗਤੀ ਕਰਦਾ ਹੈ ਕਿ ਇਹਦਾ ਕੁਛ ਵਿਗੜਦਾ ਹੀ ਨਹੀਂ ਹੈ। ਕਦੇ ਕਿਸੇ ਨਾਲ ਮਾੜਾ ਨਾ ਕਰੋ ਖਾਲਸਾ ਜੀ, ਕਦੇ ਵੀ ਕਿਸੇ ਦਾ ਬੁਰਾ ਨਾ ਕਰੋ, ਕਿਉਂਕਿ ਜਦੋਂ ਕੋਈ ਕਿਸੇ ਦਾ ਬੁਰਾ ਕਰਦਾ ਹੈ ਨਾ, ਪਹਿਲਾਂ ਰੱਬ ਉਹਦਾ ਬੁਰਾ ਕਰਦਾ ਹੈ। ਇਸ ਕਰਕੇ ਹਰ ਇੱਕ ਦੀ ਸੁੱਖ ਮੰਗਿਆ ਕਰੋ, ਹਰ ਇੱਕ ਦੀ। ਕਿਸੇ ਭੈਣ ਭਰਾ ਜੇ ਕਿਸੇ ਨੇ ਤੁਹਾਡੇ ਨਾਲ ਕੁਝ ਗਲਤ ਵੀ ਕੀਤਾ ਹੈ ਨਾ, ਉਹਦੀ ਵੀ ਸੁੱਖ ਮੰਗਿਆ ਕਰੋ, ਕਿਉਂਕਿ ਉਹਦਾ ਜਵਾਬ Waheguru ਦੇਗਾ, ਤੁਸੀਂ ਦੇਣ ਵਾਲੇ ਕੋਈ ਨਹੀਂ ਹੋ।
ਠੀਕ ਹੈ, ਮਨੁੱਖ ਤਾਂ ਗੁਲਤੀਆਂ ਦਾ ਪੁਤਲਾ ਹੈ। ਇਸ ਕਰਕੇ ਆਪਣੇ ਰੱਬ 'ਤੇ, ਧੰਨ ਧੰਨ ਬਾਬਾ ਦੀਪ ਸਿੰਘ ਜੀ 'ਤੇ ਵਿਸ਼ਵਾਸ ਰੱਖੋ। ਕਦੇ ਇਹ ਨੁਕਤਾ ਅਜਮਾ ਕੇ ਵੇਖ ਲਿਓ, ਜੇ ਸਹੀ ਲੱਗਾ ਤਾਂ ਇਸ ਕਥਾ ਨੂੰ ਸ਼ੇਅਰ ਜ਼ਰੂਰ ਕਰਨਾ। ਕੋਈ ਤੁਹਾਡੇ ਨਾਲ ਜਿੰਨੀ ਮਰਜ਼ੀ ਮਾੜੀ ਕਰ ਲਵੇ ਨਾ, ਦਮ ਘੁੱਟ ਕੇ ਗੁੱਸਾ ਪੀ ਲੈਣਾ। ਉਸ ਤੋਂ ਬਾਅਦ ਤੁਸੀਂ ਖੁਦ ਬ ਖੁਦ ਦੇਖਣਾ ਵੀ ਉਹਦਾ ਕੀ ਹਸ਼ਰ ਹੋਏਗਾ। Waheguru ਅੱਗੇ ਅਰਦਾਸ ਕਰਨੀ ਕਿ Waheguru, ਮੈਂ ਨਹੀਂ ਕੁਝ ਬੋਲ ਸਕਦਾ, ਮੈਂ ਨਹੀਂ ਜਵਾਬ ਦੇ ਸਕਦਾ, ਇਹਦਾ ਜਵਾਬ ਤੁਸੀਂ ਦੇਣਾ ਪਰਮਾਤਮਾ ਜੀ। ਬਸ ਤੁਹਾਡਾ ਕੰਮ Waheguru ਨੇ ਫੜ ਲਿਆ, ਹੁਣ ਉਹੀ ਨਿਪਟਾਉਣਗੇ। ਇਸ ਕਰਕੇ ਖਾਲਸਾ ਜੀ, Waheguru ਦਾ ਨਾਮ ਜਪਿਆ ਕਰੋ, ਨਿੰਦਿਆ ਚੁਗਲੀ ਤੋਂ ਪਰਹੇਜ਼ ਕਰਿਆ ਕਰੋ। ਪਾਪ, ਇੱਕ ਪਾਸੇ ਪੁੰਨ, ਇੱਕ ਪਾਸੇ ਪਾਪ। ਇਹ ਇੱਕ ਪੈਨਸਲ ਨਾਲ ਖਿੱਚੀ ਲਕੀਰ ਹੈ ਜੋ ਪੁੰਨ ਦੀ ਹੈ, ਪਿੱਛੇ ਪਿੱਛੇ ਰੇਜ਼ਰ ਆਉਂਦੀ ਹੈ ਮਿਟਾਉਂਦੀ ਹੋਈ, ਕਿਉਂਕਿ ਉਹ ਪਾਪ ਕਰਦੀ ਹੈ। ਇੱਕ ਪਾਸੇ ਅਸੀਂ ਪੁੰਨ ਕਰਦੇ ਹਾਂ, ਇੱਕ ਪਾਸੇ ਅਸੀਂ ਪਾਪ, ਉਹ ਫਿਰ ਬਰਾਬਰ ਹੋ ਜਾਂਦਾ ਹੈ, ਫਿਰ ਉਹਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ ਖਾਲਸਾ ਜੀ। ਇਸ ਕਰਕੇ ਪਾ ਪਾਠ ਕਰਿਆ ਕਰੋ, ਗੁਰਬਾਣੀ ਨਾਲ ਜੁੜੋ, ਗੁਰਬਾਣੀ ਸੁਣੋ, ਤਾਂ ਕਿ ਤੁਹਾਡਾ ਅਗਲਾ ਜੀਵਨ ਸੁਧਰ ਜਾਵੇ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।